ਵੱਡੇ ਆਹ ਤਾੜੀ ਮਾਰ ਦਿਓ, ਹੋ ਗਈ ਬੱਲੇ ਬੱਲੇ। ਆਹ ਸਾਹਮਣੇ ਜੱਸਾ ਪਹਿਲਵਾਨ ਜੀ ਪੱਟੀ ਤੇ ਚੀਮਾ ਜੂਕੇ, ਉਹਨਾਂ ਦੇ ਬਾਪੂ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖਾ ਚੀਮਾ ਸਾਹਿਬ। ਤੇ ਅਗਲੇ ਆ ਜਿਹੜੀ ਕੁਸ਼ਤੀ ਹੋਣ ਲੱਗੀ ਹੈ, ਜੇ jassa Patti ਜਿੱਤਦਾ ਤੇ 5000 ਰੁਪਇਆ ਚੀਮਾ ਪਰਿਵਾਰ ਦੇ ਵੱਲੋਂ ਦਿੱਤਾ ਜਾਣਾ। ਬਹੁਤ ਵੱਡਾ ਧੰਨਵਾਦ ਸਰਦਾਰ ਸੁਖਦੇਵ ਸਿੰਘ ਜੀ ਸੁੱਖਾ ਚੀਮਾ ਸਾਹਿਬ ਉਹਨਾਂ ਦੇ ਵੱਲੋਂ ਵੱਡੀ ਰਾਸ਼ੀ ਜਿਹੜੀ ਦਿੱਤੀ ਜਾਣੀ ਹੈ। ਲਓ ਸੰਜੇ ਪਹਿਲਵਾਨ ਜੀ ਇੱਕ ਵਾਰ ਹੱਥ ਖੜਾ ਕਰੇ। ਆਹ ਦੂਸਰੇ ਪਾਸੇ ਰਣ ਜੇਤੂ ਦੱਸਣ ਦੀ ਲੋੜ ਨਹੀਂ, ਦੁਨੀਆ ਦਾ ਵੱਡਾ ਮੱਲ। ਆ ਮਾਰ ਦਿਓ ਤਾੜੀ। ਲਓ ਵੱਡੀ ਕੁਸ਼ਤੀ ਦੀ ਕਹਿੰਦੇ ਸ਼ੁਰੂਆਤ ਹੋਣ ਲੱਗੀ ਹੈ। ਦੁਨੀਆ ਦੇ ਦੋ ਵੱਡੇ ਮੱਲ ਭਿੜਨ ਜਾ ਰਹੇ। ਰੀਸ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ, ਮਾਰੋ ਮਿਹਨਤਾਂ ਵਿੱਚ ਅਖਾੜਿਆਂ ਦੇ, ਕੱਢੋ ਯਾਰੋ ਖੂਬ ਪਸੀਨੇ। ਆਹ ਕਾਮਾਂ ਦੇ ਨਾਲ ਨਹੀਂ ਉੱਡਦੇ ਮਿੱਤਰੋ ਕਬੂਤਰ ਚੀਨੇ। 1000 ਰੁਪਏ ਸਾਡੇ ਪਰਿਵਾਰਾਂ ਦੇ ਵੱਲੋਂ ਜਿੱਥੇ ਲੱਗ ਗਿਆ, ਧੰਨਵਾਦ ਕੀਤਾ ਜਾ ਰਿਹਾ।
ਹੈਲੋ ਜਗਦੀਸ਼ ਕੌਰ ਜੀ ਪਠਾਨਕੋਟ, ਆਪਣਾ ਸਨਮਾਨ ਲਓ ਜੀ।
ਇਧਰ ਸਰਦਾਰ ਕਰਨੈਲ ਸਿੰਘ ਜੀ ਗਰੀਸ ਵਾਲੇ ਕਹਿੰਦੇ ਵੀ 1000 ਸਾਡੇ ਵੱਲੋਂ ਹੈ, 5000 ਰੁਪਏ ਚੀਮਾ ਪਰਿਵਾਰ ਦੇ ਵੱਲੋਂ ਹੈ। ਜੱਸਾ ਪਹਿਲਵਾਨ ਜੀ ਪੱਟੀ ਤੇ ਸੰਜੇ। ਇਸ ਵੇਲੇ ਸਾਹਮਣੇ ਦੇਖਾਂਗੇ ਹਰਿਆਣੇ ਵਾਲਾ ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਤੇ ਇਧਰਲੇ ਪਾਸੇ ਕਹਿੰਦੇ ਆਹ ਵੱਡੀ ਕੁਸ਼ਤੀ ਜਗਰੂਪ ਸ਼ੰਕਰ ਉੱਪਰ ਹੈ ਤੇ ਨਾਲ ਕਹਿੰਦੇ ਸੁਰਿੰਦਰ ਨੰਗਲ ਮੱਝਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਉਧਰ ਸਰਦਾਰ ਅਵਤਾਰ ਸਿੰਘ ਜੀ ਢੋਲਾ ਖਹਿਰਾ ਭੜੀਆ ਫਿਲੌਰ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦੇ ਆ, ਦੁਆਬੇ ਦੇ ਵੱਡੇ ਪ੍ਰਮੋਟਰ ਨੇ। ਲਓ ਸਾਹਮਣੇ ਦੇਖਾਂਗੇ ਵੱਡੀ ਕੁਸ਼ਤੀ ਚੱਲ ਰਹੀ ਹੈ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰਦੇ ਜ਼ੋਰਦਾਰ। ਲਓ ਸੰਜੇ ਤੇ ਦੂਸਰੇ ਪਾਸੇ ਦੇਖਾਂਗੇ ਜੱਸਾ ਪਹਿਲਵਾਨ ਜੀ ਪੱਟੀ, ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਕਿ ਹੀਰੇ ਪਰਖੀ ਦੇ ਨਹੀਂ ਕੁਆੜੀਆਂ ਤੋਂ, ਜਾਣ ਜੂਰੀ ਕੀਮਤ ਤੋਲਿਆਂ ਦੀ, ਭਰੇ ਹੋਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਕੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ ਆਹ ਲੱਭੇ ਬਿਨਾ ਕੀ ਜੂਨ ਭੜੋਲਿਆਂ ਦੀ। ਸਿੱਧੂ ਘਰਾਂ ਦੇ ਘਰ ਬਰਬਾਦ ਹੋਵਣ, ਆਹ ਮਾੜੀ ਹੁੰਦੀ ਆ ਆਦਤ ਓਹਲਿਆਂ ਦੀ। ਦੁਨੀਆ ਦੇ ਵੱਡੇ ਮੱਲ ਆਹ ਸਾਹਮਣੇ ਦੇਖਾਂਗੇ ਇਧਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਨਾਲ ਸੰਜੇ ਪਹਿਲਵਾਨ ਜੀ ਇਸ ਵੇਲੇ ਹਰਿਆਣਾ ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਇੱਧਰ ਜਗਰੂਪ ਸ਼ੰਕਰ ਹੈ, ਨਾਲ ਸੁਰਿੰਦਰ ਨੰਗਲ ਮੱਝਾਂ ਦੇ ਦਰਮਿਆਨ ਕੁਸ਼ਤੀ ਹੈ। ਉਧਰ ਕਰਨੈਲ ਸਿੰਘ ਜੀ ਕਹਿੰਦੇ ਆ ਗਰੀਸ ਵਾਲੇ ਨੇ 1000 ਸਾਡੇ ਵੱਲੋਂ, ਆ 5000 ਰੁਪਇਆ ਸਾਡੇ ਚੀਮਾ ਪਰਿਵਾਰ ਦੇ ਵੱਲੋਂ ਦਿੱਤਾ ਜਾਣਾ। ਲੋ ਜੀ ਬਹਿ ਜਾਓ ਸਾਰੇ ਵੀਰ ਜਿਹੜੇ ਸਟੇਜ ਦੇ ਸਾਹਮਣੇ ਆ। ਆਹ ਵੱਡੀ ਕੁਸ਼ਤੀ ਚੱਲ ਰਹੀ ਹੈ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ। ਹਾਂ, ਹੁਣ ਸਾਹਮਣੇ ਦੇਖਾਂਗੇ ਵੱਡੀ ਕੁਸ਼ਤੀ, ਕੁਸ਼ਤੀ ਵਿੱਚ ਲੈ ਕੇ ਆਈ ਆਪਾਂ। ਲਓ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਸਾਹਮਣੇ ਦੇਖਾਂਗੇ ਸਾਡੇ ਕੁੱਕੂ ਸਰਪੰਚ ਸਾਹਿਬ ਮੰਡੀ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਹੇ ਆ। 8 ਤਰੀਕ ਲਈ ਸੱਦੇ ਪੱਤਰ ਦਿੰਦੇ ਆ ਵੀ ਅਪਰੇ ਦੇ ਲਾਗੇ ਮੰਡੀ ਪਿੰਡ ਆਹ ਵੱਡਾ ਦੰਗਲ ਹੋਣਾ। ਲਓ ਅੱਜ ਦੀ ਫਾਈਨਲ ਕੁਸ਼ਤੀ ਜੱਸਾ ਪਹਿਲਵਾਨ ਜੀ ਪੱਟੀ, ਨਾਲ ਸੰਜੇ ਪਹਿਲਵਾਨ ਜੀ ਇਸ ਵੇਲੇ ਹਰਿਆਣਾ ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਇਹ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਹੁਣ ਉੱਤੇ ਪਾਉਂਦੇ ਨਾ ਪਰਿੰਦੇ ਆਲ੍ਹਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ। ਆਹ ਦੱਸੋ ਕਾਹਨੂੰ ਚਿੰਤਾ ਵਿੱਚ ਗੱਲ ਨੇ, ਮੇਰੇ ਨਾਲੋਂ ਵੱਧ ਗੁਆਂਢੀ ਕੋਲ ਹੈ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਦੇ। ਆਹ ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਦੇ। ਬਾਹਲਿਆਂ ਦੇ ਨਾਲ।
ਤੂੰ ਚੰਗਾ ਸੰਧੂ ਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈਦਾ ਜੇ ਇਹ ਅੰਗ ਪੈਰ ਸਾਹਿਬ ਤੇ। ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ, ਰੱਬ ਨੂੰ ਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ, ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈ। ਪੰਮਾ ਭਲਵਾਨ ਜੀ ਖੁਸ਼ ਆ, ਉਹਦੇ ਸਾਡੇ ਚੀਮਾ ਸਾਹਿਬ ਦੇ ਵੱਲੋਂ ਵੱਡਾ ਸਤਿਕਾਰ ਹੈ। ਜਿਹੜਾ ਮੱਲ ਜਿੱਤੇ ਆਹ ਪੱਟੀ ਵਾਲੇ ਨੂੰ ਐਲਾਨ ਕਰ ਦਿੱਤਾ ਵੀ 5000 ਰੁਪਇਆ। ਕਰਨੈਲ ਸਿੰਘ ਜੀ ਗਰੀਸ ਵਾਲੇ ਕਹਿੰਦੇ ਵੀ 1000 ਸਾਡੇ ਵੱਲੋਂ ਕਰ ਦਿਓ। ਆਹ ਵੱਡੀ ਕੁਸ਼ਤੀ ਜਿਹੜੀ ਚੱਲ ਰਹੀ ਇਸ ਵੇਲੇ ਸਾਹਮਣੇ ਦੇਖਾਂਗੇ ਜੱਸਾ ਪਹਿਲਵਾਨ ਜੀ ਪੱਟੀ ਨਾਲ ਸੰਜੇ ਪਹਿਲਵਾਨ ਜੀ ਹਰਿਆਣਾ, ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਕਿ ਗੂਗਲ ਤੋਂ ਸਰਚ ਨਹੀਂ ਹੁੰਦੇ ਹੌਸਲੇ, ਲੱਗਦੀ ਦਲੇਰੀਆਂ ਦੀ ਸੇਲ ਨਹੀਂ ਹੁੰਦੀ, ਮਿਲਦੇ ਜਨੂਨ ਡਿਸਕਾਊਂਟ ਤੇ ਨਹੀਂ, ਜਜ਼ਬੇ ਦੀ PDF ਮੇਲ ਨਹੀਂ ਹੁੰਦੀ। ਖੇਤਾਂ ਵਾਲੀ ਪਈ ਨਾਪ ਕਿੱਥੋਂ ਦੱਸਦੇ, ਵੇਖਣੀ ਜ਼ਮੀਨ ਪੈਂਦੀ ਹਰ ਕੌਣ ਤੋਂ, ਠੋਕਰਾਂ ਸਿਖਾਉਂਦੀਆਂ ਨੇ ਮੱਲ ਜਿਉਣ ਦਾ, ਮਿਲਦੇ ਤਜਰਬੇ ਨਾ ਐਵਾਂ ਜਿਉਣ ਤੋਂ। ਇਹ ਕੀਤੀ ਹੋਈ ਮਿਹਨਤਾਂ ਮੁੰਡਿਆਂ ਦੀ, ਸਵੇਰੇ ਉੱਠ ਕੇ ਕੱਚੇ ਰਾਹ ਤੇ ਭੱਜਣਾ ਪੈਂਦਾ ਹੈ, ਨਾਮੇ ਸਰਨਾਮੇ ਫੇਰ ਵੱਡੇ ਹੁੰਦੇ ਆ। ਚੱਲਦੀ ਹੋਈ ਕੁਸ਼ਤੀ ਦੇ ਵਿੱਚ ਕਦੇ ਜਗਰੂਪ ਸ਼ੰਕਰ ਜੇਤੂ ਰਿਹਾ, ਬਹੁਤ ਟੌਪ ਦੀ ਕੁਸ਼ਤੀ ਜਿੱਤੀ, ਪਰ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਸੰਜੇ ਪਹਿਲਵਾਨ ਜੀ ਹਰਿਆਣਾ, ਅਖਾੜਾ ਰਈਏਵਾਲ ਦੇ ਦੂਸਰੇ ਪਾਸੇ ਵੱਲ ਆਓ ਜੱਸਾ ਪਹਿਲਵਾਨ ਜੀ ਪੱਟੀ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ, ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਆਹ ਪਾਸ ਮਾਨ ਕਰੀ ਨਾ ਫੋਕੀ ਸ਼ੌਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਆਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਆਹ ਜੀਦਾਰੀ ਦੀ ਵੱਡੀ ਕੁਸ਼ਤੀ ਹੈ। ਇਧਰਲੇ ਪਾਸੇ ਪੰਮਾ ਭਲਵਾਨ ਜੀ ਉਹਨਾਂ ਵੱਲੋਂ ਬਹੁਤ ਵੱਡਾ ਪਿਆਰ ਪੈਂਦਾ ਜਾ ਰਿਹਾ। ਦੁਨੀਆ ਦੇ ਵੱਡੇ ਮੱਲ ਪਿੰਡ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਘੁੰਮ ਫਿਰ ਕੇ ਆਨੰਦ ਮਾਣੀਏ। ਆਹ ਤਾੜੀ ਮਾਰਦੇ ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਹੈ। ਇੱਧਰ ਰੱਤੂ ਬੰਗਾ ਵਾਲਾ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ ਮੇਰਾ ਭਰਾ, ਮੇਰਾ ਜੱਸੇ ਪੱਟੀ ਨਾਲ ਬਹੁਤ ਵੱਡਾ ਪਿਆਰ ਹੈ। ਬਈ ਜੀ ਘੁੰਮ ਫਿਰ ਲਓ, ਕੈਮਰੇ ਵਾਲਿਆਂ ਨੂੰ ਬੇਨਤੀ ਆ ਵੀ ਘੁੰਮ ਫਿਰ ਕੇ ਆਨੰਦ ਮਾਣੀਏ। ਆਹ ਵੱਡੀ ਕੁਸ਼ਤੀ ਚੱਲਦੀ, ਮਾਰਦੇ ਤਾੜੀਆਂ ਜ਼ੋਰਦਾਰ। ਸੰਜੇ ਪਹਿਲਵਾਨ ਜੀ ਇੱਕ ਪਾਸੇ ਹਰਿਆਣਾ ਅਖਾੜਾ ਰਈਏਵਾਲ, ਹੈਰੀ ਭਰਾ ਦਾ ਚੰਡਿਆ ਹੋਇਆ ਪੱਠਾ, ਤੇ ਦੂਸਰੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਭਾਨਾ ਪਹਿਲਵਾਨ ਜੀ ਪੱਟੀ ਦੀ ਬਹੁਤ ਵੱਡੀ ਦੇਣ ਹੈ ਇਸ ਮੱਲ ਦੇ ਲਈ। ਔਰ ਚੰਡਿਆ ਹੋਇਆ ਪੱਠਾ ਜਿਹਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਇਹ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਦਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਕਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘ ਦਾ ਸ਼ੇਰ ਮਰਦੇ ਭੁੱਖ ਲੋਕੋ ਆਹ ਕਦੇ ਮਰਦਾ ਬੰਦਾ ਕਦੇ ਘਾਹ ਨਹੀਂ ਖਾ ਸਕਦਾ। ਇਹ ਸ਼ੇਰਾਂ।
ਦੀ ਟੱਕਰ ਹੈ, ਸਾਨ੍ਹਾਂ ਦੇ ਭੇੜਾਂ ਦੀ ਗੱਲ ਹੈ। ਪੰਮੇ ਬਾਈ, ਅੱਜ ਦੁਨੀਆ ਦੇ ਵੱਡੇ ਮਹਾਰਥੀਆਂ ਦੇ ਦਰਸ਼ਨ ਕਰਾਏ ਆ ਤੇ 30 ਤਰੀਕ ਕਹਿੰਦੇ ਹਰ ਸਾਲ ਅੰਗਾਕੀੜੀ ਦਾ ਵੱਡਾ ਦੰਗਲ ਹੁੰਦਾ, ਜੀਤੇ ਭਰਾ ਹੋਣਾਂ ਦਾ, ਸੱਤੇ ਭਲਵਾਨ ਹੋਣਾਂ ਦਾ ਔਰ ਸਾਡੇ ਗੱਗੂ ਭਲਵਾਨ ਹੋਣਾਂ ਦੇ ਪਰਿਵਾਰ ਦਾ ਧੰਨਵਾਦ ਹੈ। ਸਾਰੇ ਨਗਰ ਦੀਆਂ ਸ਼ਕੀਨਾਂ ਵੱਲੋਂ ਵੱਡੇ ਉਪਰਾਲੇ ਆ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਅੱਜ ਦੋ ਸੂਰਜਾਂ ਦੇ ਦਰਮਿਆਨ ਟੱਕਰ ਹੈ। ਆਹ ਸਾਹਮਣੇ ਵੱਡੇ ਮੱਲ, ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਆਹ ਦੂਸਰੇ ਪਾਸੇ ਸੰਜੇ ਪਹਿਲਵਾਨ ਜੀ ਹਰਿਆਣਾ, ਅਖਾੜਾ ਰਈਏਵਾਲ, ਹੈਰੀ ਵੀਰ ਦਾ ਚੰਡਿਆ ਹੋਇਆ ਪੱਠਾ, ਜਿਹਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੋਨਾਂ ਮੱਲਾਂ ਲਈ ਤਾੜੀਆਂ ਮਾਰਦੇ ਜ਼ੋਰਦਾਰ, ਸਿਰੇ ਦੇ ਮੱਲ ਨੇ ਦੋਨੇ ਔਰ ਜਿਨ੍ਹਾਂ ਦੇ ਦਰਮਿਆਨ ਵੱਡੀ ਕੁਸ਼ਤੀ ਔਰ ਸਿਰੇ ਦੇ ਮੱਲ ਸਾਹਮਣੇ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਦੋਨੇ ਉਸਤਾਦਾਂ ਦੇ ਚੰਡੇ ਹੋਏ ਪੱਠੇ ਆ ਤੇ ਅੱਜ ਦੀ ਫਾਈਨਲ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਉਧਰ ਆਉਣ ਵਾਲੀ 23 ਤਰੀਕ ਜਸਵੀਰ ਸਿੰਘ ਜੀ ਆਦਰਾ ਮਾਨ, ਸਰਦਾਰ ਮਹਿੰਦਰ ਸਿੰਘ ਜੀ, ਸਾਰੀ ਛਿੰਝ ਕਮੇਟੀ ਜਿਹੜੀ ਪੁੱਜੀ ਆਦਰਾ ਮਾਨ ਵਾਲੀ ਤੇ ਸੱਦੇ ਪੱਤਰ ਲਾ ਰਿਹਾ। ਅਗਲੇ ਮਹੀਨੇ ਦੀ 23 ਤਰੀਕ ਨੂੰ ਜਿਹੜਾ ਆਦਰਾ ਮਾਨ ਦਾ ਦੰਗਲ ਹੋਣਾ, ਉਹਦੇ ਵਿੱਚ ਵੀ ਕਹਿੰਦੇ ਪੱਟੀ ਵਾਲਾ ਜੱਸਾ ਲੱਗੂ। ਜਿਹੜੀ ਗੱਲ ਹੋਣੀ, ਗੱਲਾਂ ਸਮੇਂ ਦੀਆਂ ਹੋਣਗੀਆਂ, ਪਰ ਅੱਜ ਦਾ ਵੱਡਾ ਦੰਗਲ ਚੱਲ ਰਿਹਾ। ਲਓ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ। ਮਿਹਨਤ ਕਰਨੀ ਪੈਂਦੀ, ਸਾਰੇ ਛੱਡ ਸਵਾਦਾਂ ਨੂੰ, ਔਰ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਔਰ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਆਓ ਸਾਹਮਣੇ ਕਹਿੰਦੇ ਉਸਤਾਦਾਂ ਦੇ ਝੰਡੇ ਵੱਡੇ ਦੋ ਮਹਾਰਥੀ ਭਿੜ ਰਹੇ ਆ, ਇੱਕ ਪਾਸੇ ਸੰਜੇ ਹਰਿਆਣਾ, ਆਹ ਜੱਸਾ ਪਹਿਲਵਾਨ ਜੀ ਪੱਟੀ, ਇਹਨਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਪੱਟੇ ਜਾਂਦੇ ਨੇ ਬਹਾਲ, ਹੁੰਦੇ ਜੰਗਲ ਆਬਾਦ ਨੇ, ਅੱਗ ਬਰਫਾਂ ਚਲਾਉਣੀ ਸਾਡੇ ਜਿਗਰੇ ਫੌਲਾਦ ਨੇ, ਆਪੇ ਰਾਖੀ ਸਾਡੀ ਕਰੂਗਾ ਅਕਾਲ ਬੱਲਿਆ। ਉਹ ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ, ਉਹ ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ। ਆਓ ਸਾਹਮਣੇ ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਹੈ, ਦੁਨੀਆ ਦਾ ਧੁਰੰਧਰ ਮੱਲ ਹੈ, ਦੂਸਰੇ ਪਾਸੇ ਸੰਜੇ ਪਹਿਲਵਾਨ ਜੀ ਹਰਿਆਣਾ, ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਦੋਨੇ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਹੈ ਕਿ ਉਸ ਤੀਰ ਨੂੰ ਵੀ ਕੀ ਤੀਰ ਕਹਿਣਾ, ਚੁੱਕ ਜਾਂਦਾ ਜਿਹੜਾ ਨਿਸ਼ਾਨਿਆਂ ਤੋਂ, ਅੱਜ ਭਲਕੇ ਉਹਨੇ ਖੁਆਰ ਹੋਣਾ ਤੇ ਆਸ ਰੱਖੇ ਜੋ ਹੱਥਾਂ ਬੇਜ਼ੁਬਾਨਿਆਂ ਤੋਂ। ਬੰਦੇ ਹਿੰਮਤੀ ਦੁਨੀਆ ਜਿੱਤ ਲੈਂਦੇ, ਸਬਕ ਲੈ ਕੇ ਲੋਕਾਂ ਦੇ ਤਾਨਿਆਂ ਤੋਂ, ਲੱਖ ਲਾਹਨਤਾਂ ਉਹਨੂੰ ਗੁਰਦਾਸ ਸੰਧੂ, ਰੱਖੇ ਆਸ ਜੋ ਹੱਥਾਂ ਵਿੱਚ ਬਗਾਨਿਆਂ ਤੋਂ। ਲਓ ਹੱਥਾਂ ਦੀ ਗੱਲ ਨਹੀਂ, ਇਹਨਾਂ ਦੇ ਹੱਥਾਂ ਦੇ ਵਿੱਚ ਕਹਿੰਦੇ ਬਹੁਤ ਵੱਡਾ ਨਾਮ ਨਾ। ਉੱਪਰਲੇ ਪਾਸੇ ਪੱਟੀ ਵਾਲਾ ਜੱਸਾ, ਥੱਲੜੇ ਪਾਸੇ ਦੇਖਾਂਗੇ ਮੱਲ ਸੰਜੇ ਹਰਿਆਣਾ। ਜੇ ਅੱਜ ਦੀ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰਦੇ ਜ਼ੋਰਦਾਰ। ਚੀਮਾ ਪਰਿਵਾਰ ਦੇ ਵੱਲੋਂ 5000 ਹੈ। ਸਾਡੇ ਭਰਾ ਕਹਿੰਦੇ ਕਰਨੈਲ ਸਿੰਘ ਜੀ ਗਰੀਸ ਵਾਲੇ ਕਹਿੰਦੇ ਆ ਸਾਡੇ ਵੱਲੋਂ 1000 ਕਰ ਦਿਓ। ਦੁਨੀਆ ਦੇ ਦੋ ਮਹਾਰਥੀ ਭਿੜ ਰਹੇ ਆ ਕਿ ਕੰਮ ਥੁੱਕ ਕੇ ਚੱਟਣਾ ਲੀਰਾਂ ਦਾ, ਅਸੀਂ ਬੋਲੇ ਬੋਲ ਬਗਾਈ ਦੇ, ਗੱਲ ਪੱਲੇ ਬੰਨ੍ਹ ਕੇ ਰੱਖ ਸੱਜਣਾ, ਅਸੀਂ ਪੈਸੇ ਪਿੱਛੇ ਯਾਰ ਨਹੀਂ ਵੰਡਾਈ ਦੇ। ਇਹ ਭਰਾਵਾਂ ਦਾ ਪਿਆਰ ਹੈ ਜਿਹੜਾ ਤੁਸੀਂ ਇੰਨਾ ਚਿਰ ਤੱਕ ਬੈਠੇ ਹੋ। ਇਹ ਸਾਡੇ ਜੇ ਅੱਜ ਦੇ ਪਹਿਲਵਾਨ ਵਧੀਆ ਲੱਗੇ, ਇੱਕ ਵਾਰ ਸਾਰੇ ਅੰਗਾਕੀੜੀ ਵਾਲੇ ਮਿੱਤਰਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਜਿਹੜੇ ਦਰਬਾਰ ਦੇ ਸੇਵਾਦਾਰ ਨੇ, ਇਹਨਾਂ ਨੇ ਦੁਨੀਆ ਦੇ ਵੱਡੇ ਮਹਾਰਥੀਆਂ ਦੇ ਦਰਸ਼ਨ ਕਰਵਾਏ ਆ। ਆਹ ਵੱਡੀ ਕੁਸ਼ਤੀ ਜਾ ਰਹੀ ਹੈ। ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਥੱਲੜੇ ਪਾਸੇ ਮੱਲ ਕਹਿੰਦੇ ਇਸ ਵੇਲੇ ਸਾਹਮਣੇ ਦੇਖਾਂਗੇ ਸੰਜੇ ਹਰਿਆਣਾ ਅਖਾੜਾ ਕਹਿੰਦੇ ਰਈਏਵਾਲ ਦੇ ਦਰਮਿਆਨ ਆਹ ਵੱਡੀ ਕੁਸ਼ਤੀ ਚੱਲ ਰਹੀ ਹੈ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਹੈ ਗਾਲ ਜਿਹੜਾ ਆਪਣੀ ਸਗੀ ਭੈਣ ਨੂੰ, ਜਿਹੜਾ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਆਹ ਗੱਡਾ ਖੜਾ ਹੋ ਜੇ ਨੂੰ ਪੁੱਤ ਕਹਿਣ ਨੂੰ। ਟੌਮ ਸ਼ਾਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਰ ਕਿਤੇ ਛਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ 'ਚੋਂ ਜਿਹੜੀ ਮਿਲਦੀ ਦਲੇਰੀ, ਆਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਜੇ ਆਉਂਦਾ ਸਵਾਦ ਤਾੜੀਆਂ ਮਾਰ ਦਿਓ ਜ਼ੋਰਦਾਰ। ਉੱਪਰਲੇ ਪਾਸੇ ਜਦੋਂ ਧੌਣ ਦੇ ਆਹ ਗੋਡਾ ਰੱਖਿਆ ਜਾਵੇ, 1 ਕੁਆਂਟਲ ਤੋਂ ਵੱਧ ਵੇਟ ਆ ਮੱਲ ਦਾ, ਤੇ ਐਨ ਕਹਿੰਦੇ ਪੂਰੇ ਪਰਿਵਾਰ ਦੇ ਜਿਹੜੇ ਚੇਤੇ ਆ ਜਾਂਦੇ ਆ ਬੰਦੇ ਨੂੰ। ਪਰ ਸਾਹਮਣੇ ਦੇਖਾਂਗੇ ਵੱਡਾ ਮੱਲ, ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ, ਆਹ ਥੱਲੜੇ ਪਾਸੇ ਸੰਜੇ ਪਹਿਲਵਾਨ ਜੀ ਹਰਿਆਣਾ, ਅਖਾੜਾ ਰਈਏਵਾਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਐਨ ਦੁਨੀਆ ਦੇ ਵੱਡੇ ਦੋ ਮੱਲ ਭਿੜ ਰਹੇ ਆ। ਅੱਜ ਸਮੁੱਚੇ ਨਗਰ ਦੇ ਵਿੱਚ ਪੁੱਜੀ ਹੋਈ ਕੱਲੇ ਕੱਲੇ ਪਰਿਵਾਰ, ਕੱਲੇ ਕੱਲੇ ਕੋਚ, ਕੱਲੇ ਕੱਲੇ ਉਸਤਾਦ ਦਾ ਦਿਲੋਂ ਧੰਨਵਾਦ ਆ। ਲਓ ਵੱਡੀ ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਲਓ ਸਾਹਮਣੇ ਦੋਨੇ ਮੱਲ ਵੱਡੇ, ਆਹ ਤਾੜੀ ਮਾਰ ਦਿਓ, ਹੋ ਗਈ ਬੱਲੇ ਬੱਲੇ। ਆਹ ਸਾਹਮਣੇ ਜੱਸਾ ਪਹਿਲਵਾਨ ਜੀ ਪੱਟੀ ਤੇ ਆਹ ਸੰਜੇ ਹਰਿਆਣਾ। ਆਹ ਤਾੜੀਆਂ ਜ਼ੋਰਦਾਰ ਮੱਲਾਂ ਦੇ ਲਈ। ਆਹ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ।